ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦਕੋਟ ਦੇ MP ਸਾਹਿਬ ਨੂੰ ਤੁਸੀਂ ਜਾਣਦੇ ਹੋ ਸਾਰੇ, ਜਿਨ੍ਹਾਂ ਨੇ ਫਰੀਦਕੋਟ ਤੋਂ ਲੋਕ ਸਭਾ ਦੀ ਇਲੈਕਸ਼ਨ ਲੜੀ, ਐਮਪੀ ਬਣਾਤਾ ਲੋਕਾਂ ਨੇ। ਇਲੈਕਸ਼ਨ ਲੜਨ ਤੋਂ ਪਹਿਲਾਂ ਡਰਾਮੇ ਸੁਣੇ ਨੀ ਤੁਸੀਂ? ਰੋਂਦਾ ਸੀ, ਮੇਰੇ ਕੋਲ ਗੱਡੀ 'ਚ ਤੇਲ ਪਾਉਣ ਵਾਸਤੇ ਪੈਸੇ ਹੈ ਨਹੀਂ ਸੀ, ਭੁੱਕੀ ਦੇ ਚਮਚੇ ਤੋਂ ਵੱਧ ਲੱਗੇ ਹੁੰਦੇ ਸੀ, ਘਰ ਵਾਲੇ ਦੀਆਂ ਟੂਮਾਂ ਵੇਚਣੀਆਂ ਪਈਆਂ, ਇਦਾਂ ਹੀ ਕਰਦਾ ਸੀ। ਤੇ ਮੈਂ ਉਹਦੀ ਬੋਲੀ ਬੋਲ ਰਿਹਾ, ਮੈਂ ਨਹੀਂ ਕੁਛ ਖਾਂਦਾ, ਬਿਲਕੁਲ ਨਹੀਂ। ਤੇ ਹੁਣ ਹੁਣ ਪਤਾ ਕੀ ਕਹਿੰਦਾ? ਪੰਜ ਕਰੋੜ ਮਿਲਿਆ ਸੀ ਕਹਿੰਦਾ, ਹੁਣ ਭੁੱਕੀ ਦੇ ਚਮਚੇ ਚਾਰ ਵੱਧ ਖਾਦੇ ਹੋਣੇ। ਮੈਂ ਤਾਂ ਛੇ ਮਹੀਨਿਆਂ ਵਿੱਚ ਕਹਿੰਦਾ ਪੰਜ ਕਰੋੜ ਮਿਲਿਆ, ਸਭ ਨੂੰ ਵੰਡਤਾ, ਜਾਣੀ ਕਿ ਲੰਗਰ ਲਾਤਾ। ਹੁਣ ਕੀ ਬੋਲਣ ਵਾਲਾ ਹੈ? ਜਿਹੜਾ ਪੰਜ ਕਰੋੜ ਮਿਲਿਆ ਸੀ ਉਹ ਗ੍ਰਾਂਟ ਦੇ ਤੌਰ ਤੇ ਸਰਕਾਰੀ ਅਕਾਊਂਟ ਵਿੱਚ ਪੈਸਾ ਆਉਂਦਾ ਹੈ, ਉਹ ਚੈੱਕਾਂ ਰਾਹੀਂ ਵੰਡਿਆ ਜਾਂਦਾ ਹੈ। ਇਹਨਾਂ ਨੇ ਲੰਗਰ ਹੀ ਲਾਤਾ, ਕਹਿੰਦੇ ਜਿਹੜਾ ਆਇਆ ਉਹਨੂੰ ਮੈਂ ਦੇਤਾ। ਤਕਰੀਬਨ ਲਗਭਗ ਹਜ਼ਾਰ ਪਿੰਡ ਹੋਊਗਾ, ਵੱਧ ਵੀ ਹੋ ਸਕਦਾ ਹੈ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿੱਥੋਂ ਉਹ ਇਲੈਕਸ਼ਨ ਲੜੇ। ਤੇ ਮਤਲਬ ਕਿ ਪੰਜ ਕਰੋੜ ਹਜ਼ਾਰ ਪਿੰਡਾਂ ਦੇ ਲੋਕਾਂ ਨੂੰ ਵੰਡਤਾ। ਸੱਚੀ ਗੱਲ ਪਤਾ ਕੀ ਹੈ? ਵੀਹ ਤੀਹ ਲੱਖ ਦੇਤਾ ਹੋਣਾ, ਮੂੰਹ ਮੁਲਾਹਜ਼ਾ ਰੱਖਤਾ ਕਿਸੇ ਦਾ, ਬਾਕੀ ਸਭ ਚੱਬ ਤੇ ਭੁੱਕੀ ਖਾਣਿਆਂ ਨੇ, ਇਹ ਸਭ ਨੂੰ ਪਤਾ ਹੈ। ਹੁਣ ਬੋਲਣ ਵਾਲਾ ਕੋਈ ਹੈ ਨਹੀਂ, ਸੁੱਕੀ ਗਿੱਲੀ ਸਭ ਮੱਚਦੀ ਹੈ, ਮਚਾਈ ਚੱਲੋ। ਰੋਟੀਆਂ ਥੋੜੀ ਪਕਾਉਣੀਆਂ ਹੁੰਦੀਆਂ ਨੇ, ਚੁੱਲ੍ਹੇ ਥੱਲੇ ਲੱਕੜਾਂ ਲਾ ਕੇ ਤੀਲੀ ਲਾਉਣੀ ਹੁੰਦੀ ਹੈ, ਮੱਚ ਪਈ ਤਾਂ ਠੀਕ ਹੈ, ਨਾ ਮੱਚੀ ਤਾਂ ਠੀਕ ਹੈ। ਰੋਟੀ ਤਾਂ ਪਕਾਉਣ ਦੀ ਲੋੜ ਨਹੀਂ ਪੈਣੀ, ਸਰਕਾਰੀ ਕੋਠੀ ਮਿਲੀ ਹੁੰਦੀ ਹੈ, ਦੋ ਕੁੱਕ ਨਾਲ ਮਿਲੇ ਹੁੰਦੇ ਨੇ, ਆਉਣ ਜਾਣ ਦਾ ਤੇਲ ਜਿੰਨਾ ਮਰਜ਼ੀ ਫੂਕ ਦਿਓ, ਜਬਲੀਆਂ ਮਾਰਨੀਆਂ ਜਿੰਨੀਆਂ ਮਰਜ਼ੀ ਮਾਰ ਦਿਓ, ਮਾਰੀ ਚੱਲੋ। ਫਰੀਦਕੋਟ ਦੇ ਲੋਕ ਤਾਂ ਉਦਾਂ ਮੱਥੇ ਤੇ ਹੱਥ ਮਾਰਦੇ ਹੋਣਗੇ ਵੀ ਕੀ ਕਰ ਲਿਆ ਸੀ, ਸੋਚਦੇ ਹੋਣਗੇ ਸ਼ਾਇਦ ਹੰਸਰਾਜ ਨੂੰ ਜਿਤਾ ਦਿੰਦੇ, ਬੀਜੇਪੀ ਦਾ ਇੱਕ ਐਮਪੀ ਤਾਂ ਬਣ ਜਾਂਦਾ, ਅਸੀਂ ਦੁੱਖ ਤਾਂ ਰੋ ਲੈਂਦੇ ਜਾ ਕੇ, ਸ਼ਾਇਦ ਇਹ ਤਾਂ ਕਹਿੰਦੇ ਹੋਣਗੇ। ਇਹ ਤਾਂ ਕਦੇ ਅੰਮ੍ਰਿਤਪਾਲ ਦੇ ਭਾਪੇ ਨਾਲ ਹੁੰਦਾ ਹੈ ਤੇ ਕਦੇ ਗੁਰਸੇਵਕ ਸਿੰਘ ਜਵਾਹਰਕੇ ਨਾਲ ਹੁੰਦਾ ਹੈ ਤੇ ਕਿਤੇ ਦੋ ਚਾਰ ਹੋਰ ਖਾਲਿਸਤਾਨੀ ਹੁੰਦੇ ਉਹਨਾਂ ਨਾਲ ਹੁੰਦਾ ਹੈ। ਇਹ ਤਾਂ ਮੈਨੂੰ ਲੱਗਦਾ ਫਰੀਦਕੋਟ ਦੇ ਵਿੱਚ ਵੜਿਆ ਵੀ ਨਹੀਂ ਹੋਣਾ। ਮਾਘੀ ਦੇ ਤਿਉਹਾਰ ਤੇ ਮੇਲੇ ਤੇ ਲੋਕ ਕਹਿੰਦੇ ਨਹੀਂ ਸੀ, ਕਹਿੰਦੇ ਹੁਣ ਫੋਨ ਵੀ ਨਹੀਂ ਚੱਕਦਾ। ਨਹੀਂ ਜੀ ਨਹੀਂ, ਮੈਂ ਫੋਨ ਪਹਿਲਾ ਐਮਪੀ ਆਪ ਚੱਕਦਾ।
ਇਹ ਉਦੋਂ ਹੀ ਕਹਿੰਦੇ ਜਦੋਂ ਭੁੱਕੀ ਦਾ ਚਮਚਾ ਇੱਕ ਅੱਧਾ ਵੱਧ ਖਾਧਾ ਹੋਵੇ, ਜਦੋਂ ਕਾਰਡ ਇੱਕ ਅੱਧਾ ਵੱਧ ਲੱਗਾ ਹੋਵੇ, ਉਦੋਂ ਕਹਿੰਦੇ ਆ। ਚਲੋ ਸਾਰੀਆਂ ਗੱਲਾਂ ਛੱਡੋ, ਮੈਂ ਤਾਂ ਗੱਲ ਇਹ ਕਹੀ ਹੈ ਵੀ ਆਹ ਕਿੰਨੀ ਕੁ ਸੱਚਾਈ ਹੈ ਜਿਹੜਾ ਕਹਿੰਦਾ ਪੰਜ ਕਰੋੜ ਮਿਲਿਆ ਸੀ, ਮੈਂ ਤਾਂ ਸਾਰਾ ਦਾ ਸਾਰਾ ਵੰਡਤਾ ਜੀ, ਜਿਹੜਾ ਆ ਹੀ ਗਿਆ ਮੈਂ ਦੇਈ ਗਿਆ। ਜਾਣੀ ਕਿ ਲੰਗਰ ਲਾ ਕੇ ਰੱਖਿਆ ਸੀ ਵੀ ਜਿਹਨੇ ਦੋ ਰੋਟੀਆਂ ਮੰਗੀਆਂ ਉਹਨੂੰ ਚੱਕ ਕੇ ਤਿੰਨ ਫੜਾਤੀਆਂ, ਜਿਹਨੇ ਕੜਛੀ ਦਾਲ ਦੀ ਮੰਗੀ ਉਹਨੂੰ ਦੋ ਕੜਛੀਆਂ ਪਾਤੀਆਂ, ਜਾਣੀ ਕਿ ਲੰਗਰ ਲਾ ਕੇ ਰੱਖਿਆ ਸੀ ਪੰਜ ਕਰੋੜ ਦਾ, ਸਾਰੇ ਪਿੰਡਾਂ ਵਿੱਚ ਵੰਡਤਾ। ਇਹੋ ਜਿਹੇ ਨੂੰ ਹੋਰ ਐਮਪੀ ਬਣਾਓ। ਆਹ ਜਿਹੜਾ ਲੌਂਗ ਲਾਣਾ ਪਾਰਟੀ ਬਣਾਈ ਬੈਠਾ ਨਾ, ਇਹਦੇ ਵਿੱਚ ਵੀ ਇਦਾਂ ਦੇ ਸੰਦ ਆਉਣੇ ਆ ਸਾਰੇ। ਇਹ ਪਤਾ ਨਹੀਂ ਹੋਰ ਕਿਹੜੇ ਕਾਨੂੰਨ ਲੈ ਕੇ ਆਉਣਗੇ। ਜਦੋਂ ਗੱਲ ਕਰਨਗੇ ਖਾਲਿਸਤਾਨ ਬਣੂਗਾ ਜਾਂ ਬਣਾਵਾਂਗੇ ਜਾਂ ਬੀਜੇਪੀ ਦੇਊਗੀ ਤਾਂ ਲੈ ਲਾਂਗੇ, ਗੱਲਾਂ ਇਦਾਂ ਕਰਨੀਆਂ ਇਹਨਾਂ ਦੀ। ਪਰ ਜਿਹਨਾਂ ਨੇ ਵੋਟਾਂ ਪਾਈਆਂ ਨੇ ਉਹ ਹੁਣ ਪਿੱਟਦੇ ਨੇ। ਮੈਨੂੰ ਫੋਨ ਕਰਨਗੇ, ਮੈਂ ਕਹਿੰਦਾ ਭਰਾਵਾ ਤੁਸੀਂ ਫਰੀਦਕੋਟ ਦੇ ਜ਼ਿਲ੍ਹੇ ਵਿੱਚ ਰਹਿੰਦੇ ਹੋ, ਮੈਂ ਤਾਂ ਬਹੁਤ ਦੂਰ ਬੈਠਾ ਤੁਹਾਡੇ ਨਾਲੋਂ, ਮੈਂ ਤਾਂ ਇਹਨਾਂ ਕਤੀੜਾਂ ਦੇ ਹੱਕ ਵਿੱਚ ਹੀ ਹੈ ਨਹੀਂ ਸੀ। ਮੈਂ ਤਾਂ ਪਹਿਲੇ ਹੀ ਕਿਹਾ ਸੀ ਵੀ ਇਹ ਸੰਦ ਨੇ ਸਿਰੇ ਦੇ, ਨਾ ਇਹਨੂੰ ਭੂਹੇ ਚੜਾਓ ਤੁਸੀਂ, ਨਾ ਵੋਟਾਂ ਪਾਓ। ਹੁਣ ਲੈ ਲਓ ਸਵਾਦ। ਹਾਲੇ ਕੀ ਹੋਇਆ, ਹਾਲੇ ਤਾਂ ਬਹੁਤ ਕੁਝ ਹੋਣਾ ਹੈ। ਉਹ ਜਿਵੇਂ ਕਹਿੰਦੇ ਨਾ, ਹਜੇ ਤਾਂ ਟ੍ਰੇਲਰ ਆਇਆ, ਪਿਕਚਰ ਤਾਂ ਅਭੀ ਬਾਕੀ ਹੈ, ਹਾਲੇ ਤਾਂ ਹੋਰ ਬੜੀ ਕੜੀ ਘੋਲਣੀ ਹੈ ਇਹਨਾਂ ਨੇ, ਬਹੁਤ ਕੁਝ ਬਾਹਰ ਆਉਣਾ ਹੈ। ਬਸ ਐਸੇ ਗੱਲ ਤੇ ਮੈਂ ਬਾਰ-ਬਾਰ ਕਹਿਣਾ ਵੀ ਪੰਜ ਕਰੋੜ ਕਿੱਦਾਂ ਦੇਤਾ, ਉਹ ਕਿੱਦਾਂ ਵੰਡਤਾ, ਕਿੱਦਾਂ ਲੰਗਰ ਲਾਤਾ, ਇਹ ਤੁਸੀਂ ਸੋਚਿਓ। ਬਸ ਇੰਨੀ ਗੱਲ ਕਰਨੀ ਸੀ। ਜੇ ਹੋਰ ਜਲੂਸ ਕਢਾਉਣਾ ਹੈ ਫਰੀਦਕੋਟ ਜ਼ਿਲ੍ਹੇ ਦਾ ਜਾਂ ਪੰਜਾਬ ਦੇ ਕਿਸੇ ਹੋਰ ਜ਼ਿਲ੍ਹੇ, ਫਿਰ ਇਹੋ ਜਿਹੇ ਸੰਦਾਂ ਨੂੰ ਦੁਬਾਰਾ ਐਮਪੀ ਹੋਰ ਬਣਾ ਦਿਆ ਕਰੋ। ਇਹ ਉੱਦਾਂ ਨਹੀਂ ਬੋਲਦਾ, ਉੱਦਾਂ ਭੁੱਕੀ ਮੁੱਕੀ ਹੁੰਦੀ ਹੈ। ਜਦੋਂ ਵਧੀਆ ਜੀ ਕਿਤੋਂ ਕਿਲੋ ਮਿਲ ਜਾਂਦੀ ਹੈ ਨਾ, ਫਿਰ ਹਫਤਾ ਲੰਘ ਜਾਂਦਾ, ਫਿਰ ਚਾਰ ਕਾਰਡ ਵੱਧ ਮਾਰ ਕੇ ਫਿਰ ਮਾਰਦੇ ਨੇ ਚਬਲੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।